ਹਾਂਜੀ ਦੋਸਤੋ, ਰਫਤਾਰ ਰਾਏ ਤੇ harsh jagraon ਵਿੱਚ ਕਾਫੀ ਚਿਰ ਤੋਂ ਜੋ ਕਿ ਵਿਵਾਦ ਚੱਲ ਰਿਹਾ ਸੀ। ਤੁਹਾਨੂੰ ਦੱਸ ਦਿੰਦੇ ਹਾਂ, ਰਫਤਾਰ ਰਾਏ ਵੱਲੋਂ ਜੋ ਕਿ harsh jagraon ਦਾ ਕੁਟਾਪਾ ਕੀਤਾ ਗਿਆ ਹੈ। ਤੁਸੀਂ ਚੱਲਦੀ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਜੋ ਕਿ ਰਫਤਾਰ ਰਾਏ harsh jagraon ਨੂੰ ਕਾਲ ਕਰਦਾ ਹੈ ਕਿ ਅਸੀਂ ਤੁਹਾਡੇ ਕੋਲੋਂ ਪੇਡ ਪ੍ਰਮੋਸ਼ਨ ਕਰਵਾਉਣੀ ਹੈ, ਕਿਰਪਾ ਕਰਕੇ ਤੁਸੀਂ ਸਾਡੇ ਢਾਬੇ ਤੇ ਆ ਜਾਵੋ। ਉਸ ਨੂੰ ਢਾਬੇ ਤੇ ਬੁਲਾ ਕੇ ਜੋ ਕਿ ਉਸਦਾ ਕੁਟਾਪਾ ਕੀਤਾ ਜਾਂਦਾ ਹੈ। ਤੁਸੀਂ ਚੱਲਦੀ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਜਿਸ ਗ- ਇੱਕ ਗੱਡੀ ਵਿੱਚ ਰਫਤਾਰ ਰਾਏ ਨਿਕਲਦਾ ਹੈ ਤੇ ਉਹ ਜਾ ਕੇ harsh jagraon ਜੋ ਕਿ ਕੁਟਾਪਾ ਕਰਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਰਫਤਾਰ ਰਾਏ ਕੋਲ ਜੋ ਕਿ ਹੈ ਪੰਜ ਸੱਤ ਮੁੰਡੇ ਵੀ ਲੈ ਕੇ ਆਇਆ ਸੀ ਤੇ ਉਸਨੇ harsh jagraon ਨੂੰ ਕਾਫੀ ਜ਼ਿਆਦਾ ਕੁੱਟਿਆ ਹੈ। ਬਾਕੀ ਉਸ ਨੂੰ ਲੈ ਕੇ ਚੱਲਦਿਆਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ harsh jagraon ਆਪਣੇ ਘਰ ਪਹੁੰਚ ਜਾਂਦਾ ਹੈ, ਉਸ ਤੋਂ ਬਾਅਦ ਇੰਸਟਾਗ੍ਰਾਮ ਉੱਪਰ ਆਪਣਾ ਇੱਕ ਸਟੇਟਸ ਲਗਾਉਂਦਾ ਹੈ ਤੇ ਉਸ ਵਿੱਚ ਕੁਝ ਇਸ ਤਰ੍ਹਾਂ ਲਿਖਦਾ ਹੈ। ਉਸ ਵਿੱਚ ਲਿਖਦਾ ਹੈ ਕਿ ਆਪਾਂ ਗਰੀਬ ਘਰਾਂ ਦੇ ਮੁੰਡੇ ਹਾਂ, ਆਪਣੇ ਪੱਲੇ ਸਿਰਫ ਯਾਰੀਆਂ ਕਮਾਉਣ ਨਹੀਂ ਹੁੰਦੀਆਂ ਹਨ ਕਿ ਇੱਕ ਵਾਰ ਜਿਸ ਨਾਲ ਆਪਾਂ ਰੋਟੀ ਬਹਿ ਕੇ ਖਾ ਲਈ, ਫਿਰ ਉਸ ਦੀ ਮਾਂ ਆਪਣੀ ਮਾਂ ਤੇ ਉਸ ਦੀ ਭੈਣ ਆਪਣੀ ਭੈਣ ਲੱਗਦੀ ਹੈ। ਬਾਕੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਦਿਲ ਬਹੁਤ ਦੁਖਿਆ, ਸਿਰਫ ਸ਼ੁਰੂ ਤੋਂ ਹੀ ਤਿੰਨ ਚਾਰ ਯਾਰ ਜੋ ਕਿ ਸਕੂਲ ਟਾਈਮ ਤੋਂ ਮੇਰੇ ਨਾਲ ਸਨ, ਕਿ ਅੱਜ ਤੱਕ ਉਹਨਾਂ ਨਾਲ ਮੈਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਜੋ ਕਿ ਫੋਲ ਫੋਲੋਵਰ ਦੇਖ ਕੇ, ਫੇਮ ਦੇਖ ਕੇ ਕਦੇ ਕਿਸੇ ਨਾਲ ਮੈਂ ਅੱਜ ਤੱਕ ਯਾਰੀ ਨਹੀਂ ਲਾਈ। ਬਾਕੀ ਦਿਲੋਂ ਧੰਨਵਾਦ ਜੋ ਕਿ ਮੇਰੇ ਨਾਲ ਖੜ੍ਹੇ ਹਨ। ਬਾਕੀ ਉਸ ਵੱਲ ਲਿਖਿਆ ਜਾਂਦਾ ਹੈ ਕਿ ਬਟ ਜਦੋਂ ਬੰਦੇ ਨੂੰ ਪਤਾ ਲੱਗ ਜਾਵੇ ਕਿ ਚਾਰ ਪੰਜ ਸਾਲ ਬਸ ਆਪਾਂ ਧੋਖਾ ਹੀ ਖਾਣਾ, ਫਿਰ ਜੋ ਬੰਦੇ ਨੂੰ ਫੀਲ ਹੁੰਦਾ ਹੈ ਸਿਰਫ ਇੱਕ ਬੰਦਾ ਹੀ ਜਾਣਦਾ ਹੈ। ਫਿਰ ਉਸ ਨੇ ਉਹਨਾਂ ਨੇ ਮੈਨੂੰ ਧੋਖੇ ਨਾਲ ਬੁਲਾ ਕੇ ਜਾਨੋਂ ਮਾਰ ਹੀ ਦੇਣਾ ਸੀ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਦੋਨਾਂ ਦੀ ਕੰਟਰੋਵਰਸੀ ਬਾਰੇ ਕੀ ਕਹਿਣਾ ਚਾਹੋਗੇ ਤੇ ਤੁਸੀਂ ਰਫਤਾਰ ਰਾਏ ਬਾਰੇ ਕੀ ਕਹਿਣਾ ਚਾਹੋਗੇ ਜੋ ਉਸਨੇ ਕੰਮ ਕੀਤਾ ਹੈ? ਬਾਕੀ ਮਿਲਦੇ ਹਾਂ ਅਗਲੀ ਵੀਡੀਓ ਵੱਲ, ਧੰਨਵਾਦ।